ਸਵੇਰੇ ਸਵੇਰੇ ਪਹੁੰਚ ਗਏ ਵੀ ਕੋਠੇ ਤੇ ਆਪਾਂ। ਤੇ ਚਲੋ ਕਬੂਤਰ ਉਡਾਈਏ ਪਹਿਲਾਂ, ਟਾਂਗੀਆਂ ਤਾਂ ਥੱਲੇ ਹੀ ਪਈਆਂ, ਕਬੂਤਰ ਉਡਾ ਲੈਂਦੇ ਆ। ਮੌਸਮ ਇੱਕ ਤਾਂ ਯਾਰ ਬੜਾ ਗੰਦਾ ਰਹਿੰਦਾ, ਹੋਰ ਈ ਤਰ੍ਹਾਂ ਦਾ ਹੋਇਆ ਹੋਇਆ ਮੌਸਮ। ਚਲੋ ਕੱਢੀਏ ਪਹਿਲਾਂ ਬਾਹਰ। ਲਓ ਵੀ ਮਿੱਤਰੋ, ਆਪਾਂ ਫੜਦੇ ਆਂ ਲੰਬੂ ਤੇ ਤੂਫਾਨ। ਲੰਬੂ ਤਾਂ ਬੈਠਾ ਆ, ਆ ਬੈਠਾ, ਤੇ ਤੂਫਾਨ ਆ ਬੈਠਾ। ਇੱਕ ਮਿੰਟ, ਫੜ ਲਵਾਂ ਮੈਂ। ਲਓ ਵੀ ਮਿੱਤਰੋ, ਦੋਨੇ ਕਬੂਤਰ ਫੜ ਲਏ, ਹੁਣ ਉਡਾਈਏ ਇਹਨਾਂ ਨੂੰ। ਇਹ ਚਲੋ ਬਈ, ਓਕੇ ਰਿਪੋਰਟਾਂ। ਟਾਈਮ ਤੁਹਾਨੂੰ ਦਿਖਾ ਦਵਾਂ ਮੈਂ, ਇੱਕ ਮਿੰਟ। 8:25 ਹੋ ਗਏ ਅੱਜ, ਥੋੜ੍ਹਾ ਜਿਹਾ ਲੇਟ ਹੈ ਵੈਸੇ, ਮੌਸਮ ਵੀ ਠੰਡਾ ਹੈ। ਟਾਂਗੀਆਂ ਤਾਂ ਬਾਅਦ ਚੋਂ ਹੀ ਲਾਵਾਂਗੇ ਹੁਣ ਆਪਾਂ। ਤੁਹਾਡੀ ਨਿਗਾਹ ਮਰਾ ਦਵਾਂ ਇੱਕ ਵਾਰੀ, ਆ ਫਿਰਦੇ ਨੇ ਦੋਵੇਂ। ਹੁਣ ਚੱਲਦੇ ਆਂ ਆਪਾਂ ਥੱਲੇ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਕਿਵੇਂ ਹੋ? ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਗੁਲਾਬੀ ਪੋਟਾ ਹਰਾ ਟੂਸਾ ਉਡਾਇਆ ਤੇ ਹਰਾ ਪੋਟਾ ਹਰੀ ਪੂੰਛ, ਠੀਕ ਹੈ। ਮੈਂ ਕਿਹਾ ਦੱਸ ਦਵਾਂ ਇੱਕ ਵਾਰੀ। ਤੇ ਚਲੋ ਹੁਣ ਚੱਲਦੇ ਆਂ ਆਪਾਂ ਥੱਲੇ। ਹੁਣ ਪਹੁੰਚ ਗਏ ਜੀ ਆਪਾਂ ਸਿੱਧਾ ਮੋਟਰ ਤੇ। ਸਪਰੇਅ ਕਰ ਰਹੇ ਆ ਭਾਊ ਸਿੰਘ ਹੋਣੀ। ਹਾਂ, ਠੀਕ ਹੈ। ਹਿੰਦੀ ਵੀਰਾ ਨਹੀਂ ਆਇਆ। ਆਹ ਫਿਰਦਾ ਬਈ ਹਰਾ ਪੋਟਾ ਹਰੀ ਪੂੰਛ, ਆਹ ਫਿਰਦਾ ਮੂਹਰੇ ਟੂਸੇ ਵਾਲਾ, ਆ ਦੋਏ ਫਿਰਦੇ ਨੇ ਇਕੱਠੇ। ਬਾਕੀ ਆਹ ਕਾਫੀ ਫਿਰਦੇ ਨੇ ਊਂ ਤਾਂ। ਟਾਈਮ 10 ਵੱਜ ਗਏ ਮੰਨ ਲਓ ਤੁਸੀਂ, 2 ਮਿੰਟ ਰਹਿ ਨੇ 10 ਵੱਜਣ ਚ। ਹੁਣ ਆ ਗਏ ਬਾਈ ਆਪਾਂ ਪਿੱਛੇ ਕਬੂਤਰਾਂ ਕੋਲ, ਪਾਣੀ ਭਰ ਲਿਆ ਇਹਨਾਂ ਨੂੰ, ਦਾਣੇ ਦੂਣੇ ਪਾ ਤੇ। ਇੱਕ ਮਿੰਟ, ਜੇ ਥੋੜ੍ਹੀ ਸਰ੍ਹੋਂ ਦਾ ਪਾ ਦਿੰਦਾ। ਇਹਨੂੰ ਰੱਖਦੇ ਆਂ ਇੱਥੇ। ਚੱਲ, ਓਕੇ ਹੈ, ਠੀਕ ਹੈ। ਦਾਣੇ ਦੂਣੇ ਪਾ ਤੇ, ਸਰ੍ਹੋਂ ਥੋੜ੍ਹੀ ਜਿਹੀ ਪਾ ਦਿੰਦੇ ਆ, ਫਿਰ ਛੱਡਦੇ ਆ ਇਹਨਾਂ ਨੂੰ। ਕਬੂਤਰ ਦੋਨੇ ਫਿਰ ਰਹੇ ਆ ਬਾਈ, ਤੁਹਾਨੂੰ ਉਹਨਾਂ ਤੇ ਵੀ ਨਿਗਾਹ ਮਰਾ ਏ ਦਵਾਂ। ਫਿਰ ਡੋਲੀ ਜਿਹੀ ਬਣਾਉਣ ਆ ਜਾਣਾ ਗੋਗੀ ਨੇ, ਜਾਲੀ ਜੂਲੀ ਜਿਹੀ ਲਾਉਣ। ਕਿੱਧਰ ਗਏ? ਖੜ੍ਹ ਜਾਓ ਇੱਕ ਮਿੰਟ, ਇੱਕ ਮਿੰਟ, ਨਿਗਾਹ ਮਾਰ ਕੇ ਹੀ ਜਾਂਦੇ ਆ ਉੱਧਰ। ਆਹ ਤਾਂ ਹੋਰ ਉੱਡਦੇ ਨੇ।
ਲੰਬਾ ਹੀ ਚੱਕਰ ਮਾਰ ਆ ਫਿਰਦਾ। ਨਹੀਂ, ਆ ਨਹੀਂ ਹੈਗਾ। ਜੈਸੇ ਮਾਰਨੇ ਕਾ ਬਾਈ, ਕਿੱਥੇ ਨੇ ਕਬੂਤਰ? ਕਬੂਤਰ ਨਿਕਲੇ ਬਾਈ ਬਾਹਰ ਤੇ ਚੁਗਣਗੇ ਹੁਣ ਦਾਣਾ ਪਾਣੀ। ਆਪਣੇ ਵਾਲੇ ਦਿਖਾਉਣਾ ਤੁਹਾਨੂੰ ਮੈਂ ਕਿੱਥੇ, ਸਾਲੇ ਉੱਚੇ ਤਾਂ ਨਹੀਂ ਚਲੇ ਗਏ? ਪਰ ਉੱਚੇ ਜਾਣੇ ਵਾਲੇ ਤਾਂ ਹੈ ਨਹੀਂ ਉਹ। ਇੱਕ ਮਿੰਟ, ਲੰਬਾ ਹੀ ਘੇਰਾ ਮਾਰ ਗਏ ਨਾ। ਇੱਕ ਮਿੰਟ ਬਾਈ, ਦੋ ਦਿਖਾਉਣਾ। ਇੱਧਰ ਛਾਵਾਂ 'ਚ ਖੜ ਕੇ, ਕਈ ਵਾਰ ਧੁੱਪ 'ਚ ਸਾਲੀ ਨਿਗਾਹ ਵੀ ਨਹੀਂ ਪੈਂਦੀ। ਆ ਫਿਰਦਾ ਲੈ ਤੂਫਾਨ, ਆ ਫਿਰਦਾ। ਬਲਰ ਵੀ ਹੋ ਗਿਆ। ਆ ਫਿਰਦਾ ਤੂਫਾਨ ਪੋਟੇ ਟੂਸੇ ਵਾਲਾ। ਹਰਾ ਪੋਟਾ ਹਰੀ ਪੂੰਛ ਉੱਚਾ ਆਊ ਥੋੜਾ ਜਿਹਾ, ਉਹ ਵੀ ਦਿਖਾ ਦਿੰਦਾ ਤੁਹਾਨੂੰ। ਨਿਗਾਹ ਪਹਿਲਾਂ ਮਾਰ ਕੇ ਹੀ ਚੱਲਦੇ ਆ। ਕਬੂਤਰ ਤਾਂ ਬਹੁਤ ਉੱਡ ਰਹੇ ਨੇ, ਦੇਖੋ ਲੈ। ਲੈ। ਸਾਰੇ ਕਿਤੇ ਕਬੂਤਰ ਹੀ ਕਬੂਤਰ ਨੇ। ਰੁਕ ਜੋ, ਹਰਾ ਪੋਟਾ ਹਰੀ ਪੂੰਛ ਦਿਖਾਉਣਾ। ਇੱਕ ਮਿੰਟ। ਉਹ ਆਉਂਦਾ ਉਧਰ, ਉਹ ਕੋਠੀ ਦੇ ਮੂਹਰੇ ਆ ਉਧਰ। ਤੂਫਾਨ ਤਾਂ ਫੇਰ ਆ ਗਿਆ ਪੋਟੇ ਟੂਸੇ ਵਾਲਾ। ਕਿੱਧਰ ਗਿਆ ਸਾਲਾ? ਇੱਕ ਮਿੰਟ, ਇੱਕ ਮਿੰਟ ਬਾਈ, ਖੜ ਜੋ ਯਾਰ, ਨਿਗਾਹ ਮਾਰਨ ਤੋਂ ਪਹਿਲਾਂ। ਬਾਈ ਆਪਾਂ ਆ ਗਏ ਕੋਠੇ ਤੇ, ਕਬੂਤਰ ਬਾਹਲੇ ਉੱਚੇ ਫਿਰਦੇ ਨੇ, ਦਿਖ ਨਹੀਂ ਰਹੇ। ਤੇ ਇਧਰੋਂ ਹਨੇਰੀ ਤੂਫਾਨ ਉੱਠ ਰਿਹਾ, ਦੇਖੋ। ਫਟਾਫਟ ਟਾਂਗੀ ਤੇ ਬੰਨ੍ਹਣ ਲੱਗਿਆ ਕਬੂਤਰ, ਤਾਰ ਲਈਏ ਆਪਾਂ ਆਪਣੇ। ਤੇ ਸਾਰੇ ਕਬੂਤਰ ਤਾਰ ਰਹੇ ਨੇ ਕਿਉਂਕਿ 12 ਕੁ ਵਜੇ ਹਨੇਰੀ ਦੱਸੀ ਵੀ ਹੋਈ ਹੈ। ਤੇ ਆਹ ਦੇਖੋ, ਉਧਰ ਹਨੇਰੀ ਚੜ੍ਹੀ ਜਾਂਦੀ ਆ, ਉਹ ਦੇਖੋ ਉਧਰ ਮੌਸਮ ਖਰਾਬ ਹੋ ਰਿਹਾ ਹੈ ਨਾ। ਤੇ ਆਪਾਂ ਤਾਰ ਲਈਏ ਬਸ ਇਹਨਾਂ ਨੂੰ। ਮਾੜਾ ਜਿਹਾ ਨੀਵੇਂ ਆਉਣ ਦੋ, ਦੇਖੀਏ, ਦਿਖਦੇ ਵੀ ਨਹੀਂ ਹੈਗੇ ਉੱਪਰ ਅੱਜ ਤਾਂ। ਜਾਲ 'ਚ ਕੱਢਦੇ ਹਾਂ ਬਾਈ। 10:30 ਹੋ ਗਏ ਤੇ ਤੂਫਾਨ ਤਾਂ ਨੀਵਾਂ ਆ ਗਿਆ, ਇਹਨੂੰ ਵੀ ਬਸ ਤਾਰਨਾ ਹੈ ਬਾਈ ਹੁਣ ਪੋਟੇ ਟੂਸੇ ਵਾਲੇ ਨੂੰ, ਕਿਉਂਕਿ ਵੀਰੇ ਦੁਬਾਰਾ ਕਬੂਤਰ ਬਣਨੇ ਬੁਣਨੇ ਨਹੀਂ ਹੁਣ ਇੰਨੀ ਛੇਤੀ। ਉਹ ਆ ਗਿਆ, ਆ ਗਿਆ, ਆਹ ਦੇਖੋ। ਬਸ ਆਹ ਦੋ ਤਿੰਨ ਕਬੂਤਰ ਨੀਵੇਂ ਆਏ ਨੇ, ਇੱਕ ਆ ਆ ਗਿਆ ਤੇ ਇੱਕ ਆ ਆਇਆ, ਬਾਕੀ ਤਾਂ ਦਿਖੇ ਨਹੀਂ ਰਹੇ। ਆ ਰਹੇ ਆ ਬਾਈ ਨੀਵੇਂ ਹੁਣ, ਪਰ ਹਰਾ ਪੋਟਾ ਹਰੀ ਪੂੰਛ ਨਹੀਂ ਦਿਖਿਆ ਹਲੇ ਤੱਕ ਸਾਨੂੰ। ਤੂਫਾਨ ਤਾਂ ਆ ਗਿਆ ਪੋਟਾ ਟੂਸੇ ਵਾਲਾ। ਤੇ ਗਰੁੱਪ 'ਚ ਰਿਕਾਰਡਿੰਗ ਆਈ ਤੀ ਆਹ ਤੂਫਾਨ ਹਨੇਰੀ ਦੀ, ਹੈ ਨਾ, ਵੀ ਇਧਰੋਂ ਆ ਰਹੀ ਹੈ। ਇੱਕ ਬੰਦੇ ਦੇ 27 ਕਬੂਤਰ ਲੰਘੇ ਨੇ ਆਹ ਹਨੇਰੀ 'ਚ, ਜਾਣੀ ਕਿ ਹੁਣ ਆਏਂ ਨਹੀਂ ਪਤਾ ਆਸੇ ਪਾਸੇ ਆ ਜਾਂ ਕਿੱਥੇ ਆ। ਆ ਗਿਆ, ਆ ਗਿਆ, ਆ ਗਿਆ, ਬਹਿ ਗਿਆ ਛਤਰੀ ਤੇ ਇੱਕ ਤਾਂ। ਜੱਸੇ, ਇਹਨੂੰ ਕਰ ਅੰਦਰ ਵੀਰੇ, ਆ ਟਾਕੀ ਖੋਲ੍ਹ ਦੀਂ।
ਉਹ ਨਾ ਬਾਹਰ ਨਿਕਲ ਆਉਣ ਜੀ।
ਪੋਟੇ ਟੂਸੇ ਵਾਲਾ ਤਾਂ ਆ ਗਿਆ। ਨਹੀਂ, ਬਾਹਰ ਕਿੱਥੇ ਨਿਕਲਿਆ ਹੁਣ?
ਮੈਂ ਖੜਦਾ ਉਰੇ, ਕੋਈ ਨਹੀਂ, ਆਏਂ ਨਹੀਂ ਨਿਕਲਦੇ। ਸਾਰੀ ਕੱਢ ਲਏ ਤੇ ਬਾਈ ਜਾਲ 'ਚ। ਟਾਂਗੀ ਨੀਵੀਂ ਕਰਦੀ, ਇਹ ਤਾਂ ਬਹੁਤ ਸਿਆਣਾ, ਇਹਨੇ ਤਾਂ ਵੜ ਜਾਣਾ ਅੰਦਰ। ਆਹ ਬੈਠਾ। ਓਹੋ, ਸਾਲਾ ਕਿੱਥੇ ਬੈਠਿਆ। ਚੱਲ ਕੋਈ ਨਹੀਂ, ਇਹਨੇ ਤਾਂ ਚਲੇ ਜਾਣਾ ਬਾਈ। ਚੱਲ, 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 ਇਹ ਚੱਲ। ਇਹ ਤਾਂ ਇੱਕ ਦਾ ਹੋਇਆ ਕੰਮ। ਆ ਬੈਠਾ ਪੋਟੇ ਟੂਸੇ ਵਾਲਾ। ਐਨ ਸਹੀ ਬੈਠਾ, ਹਲੇ ਤਾਂ ਜ਼ੋਰ ਹੀ ਨਹੀਂ ਤਾਂ ਲੱਗਿਆ। ਹਲੇ ਤਾਂ ਘੰਟੇ ਹੀ ਦੋ ਕੁ ਹੋਏ ਤੇ ਉੱਡਦੇ ਨੂੰ। ਚਲੋ ਕੋਈ ਚੱਕਰ ਨਹੀਂ, ਕਰ ਦਿੰਨੇ ਆ ਬੰਦ ਹਲੇ। ਹੁਣ ਰਹਿ ਗਿਆ ਇੱਕ। ਬਾਈ ਪੋਟੇ ਪੂੰਛ ਵਾਲਾ ਵੀ ਦਿਖ ਗਿਆ, ਆ ਗਿਆ। ਆਹ ਦੇਖੋ, ਹਲੇ ਵੀ ਉੱਚਾ ਹੈ, ਕਾਫੀ ਉੱਚਾ ਹਲੇ ਤਾਂ। ਆ ਫਿਰਦਾ। ਚਲੋ ਇਹਨੂੰ ਵੀ ਤਾਰਦੇ ਹਾਂ ਹੁਣ। ਬਾਈ ਬਾਜ ਵੀ ਆ ਗਿਆ। ਆਹ ਦੇਖੋ, ਇਹ ਸਾਲੇ ਐਤਕੀ ਬਹੁਤ ਆਉਣ ਲੱਗੇ ਨੇ ਯਾਰ, ਨਹੀਂ ਤਾਂ ਆਪਣੇ ਪਿੰਡ ਆਉਂਦੇ ਹੀ ਨਹੀਂ ਕਦੇ। ਆਹ ਫਿਰਦਾ ਹਲੇ ਹਰਾ ਪੋਟਾ ਹਰੀ ਪੂੰਛ ਤਾਂ ਬਾਹਲਾ ਉੱਚਾ। ਉਹ ਦੇਖੋ, ਹਲੇ ਨਹੀਂ ਉਹਦੀ ਕੋਈ ਆਸ ਉਤਰਨੇ ਦੀ। ਚਲੋ ਜਾਲ 'ਚ ਛੱਡੇ ਹੋਏ ਆ ਕਬੂਤਰ ਆਪਾਂ ਨੇ, ਇੱਕ ਛਤਰੀ ਤੇ ਬਿਠਾਏ ਹੋਏ ਆ, ਬੈਠਣਗੇ ਹਲੇ ਉਰੇ, ਕੋਈ ਨਹੀਂ। ਆਹ ਵੀ ਜਾਲੀ ਲਾਉਣ ਲੱਗ ਗਏ ਡੋਲੀ ਨੂੰ। ਜੱਸਾ ਵਿਚਾਰਾ ਸਰੀਰ ਸੈੱਟ ਨਹੀਂ ਹੈ ਅੱਜ। ਦਵਾ ਕੇ ਲਿਆਉਣੇ ਦਵਾਈ ਤੈਨੂੰ, ਕੋਈ ਚੱਕਰ ਨਹੀਂ। ਆਪਣੀਆਂ ਘਟ ਗਈਆਂ ਬਾਸ਼ਲਾਂ ਮਿੱਤਰੋ। ਹਰੇ ਪੋਟੇ ਵਾਲਾ ਹੁਣ ਦਿਖਿਆ ਕਬੂਤਰ, ਕਿੱਥੇ ਕੁ ਫਿਰਦਾ? ਇੱਕ ਮਿੰਟ, ਕਿੰਨਾ ਕੁ ਉੱਚਾ? ਖੜ ਜਾ, ਇੱਧਰ ਨੂੰ ਆ ਗਿਆ, ਦਿਖਾ ਦਿੰਦੇ ਆ। ਇੱਧਰ ਨੂੰ ਆਉਂਦਾ? ਕਿੱਥੇ ਆ ਗਿਆ? ਦਿਖਿਆ ਤਾਂ ਹੈ ਨਹੀਂ। ਨਾ, ਇੱਧਰ ਨੂੰ ਆਏ ਤੇ ਦੇਖਦੇ ਆ। ਜਦ ਇੱਧਰ ਨੂੰ ਘੁੰਮੂਗਾ ਜਦ ਦੱਸੀਂ। ਟਾਈਮ ਹੋ ਗਏ 12। ਹਰਾ ਪੋਟਾ ਹਰੀ ਪੂੰਛ ਦਾ ਹਾਲੇ ਤੱਕ ਫਿਰਦਾ। ਆ ਗਿਆ, ਹਾਂ, ਆ ਫਿਰਦਾ। ਆ ਜੂਗਾ ਟਾਂਗੀ ਤੇ, ਕੋਈ ਨਹੀਂ, ਆ ਚੱਲੀਏ ਆਪਾਂ। ਆ ਗਿਆ ਬਾਈ ਟਾਂਗੀ ਤੇ ਕਬੂਤਰ, ਆਹ ਦੇਖੋ ਬੈਠਾ ਨਵੀਂ ਟਾਂਗੀ ਤੇ ਆ ਦੇ। ਠੀਕ ਹੈ, ਟਾਈਮ ਹੋ ਗਏ 12 ਵੱਜ ਕੇ 12 ਮਿੰਟ। ਚਲੋ ਚੱਲਦੇ ਹਾਂ ਹੁਣ। ਪਹੁੰਚ ਗਏ ਬਾਈ ਘਰ। ਲੱਗਿਆ ਜਾਲੀ ਨੂੰ ਜਾਲੀਆਂ ਲਾਉਣ ਡੋਲੀ ਨੂੰ। ਜੱਸੇ ਨੂੰ ਦਵਾਈ ਵੀ ਦਵਾ ਲਿਆਂਦੀ, ਠੀਕ ਆ ਹੁਣ। ਆਹ ਪਈ ਆ ਦਵਾਈ ਇਹਦੀ।
ਬਣ ਗਈ ਬਾਈ ਡੋਲੀ, ਹੋ ਗਈ ਰੈਡੀ, ਹੁਣ ਆਰਾਮ ਰੂਮ ਕਰੀਏ। ਠੀਕ ਆ ਜੱਸੇ? ਜਾਤੋ ਬਾਈ ਡੋਲੀ ਡੂਲੀ ਤਾਂ ਹੋ ਗਈ ਤਿਆਰ, ਆਪਣਾ ਨਹੀਂ ਲੱਗਿਆ ਟਾਈਮ ਵਲੌਗ ਦਾ, ਕੰਮਾਂ ਕਾਰਾਂ ਚ ਗਏ ਉਲਝ ਤੇ ਐਂਡਿੰਗ ਕਰ ਲਈ ਹੁਣ। ਮੈਂ ਕਿਹਾ ਚੱਲ ਐਂਡਿੰਗ ਕਰ ਦਈਏ ਵਲੌਗ ਦੀ। ਤੇ ਇੱਧਰ ਦਾ ਦਾਣਾ ਪਾਣੀ ਚੁੱਕਿਆ ਹੋਇਆ ਸਾਰਾ, ਡਨ ਹੈ। ਅੱਜ ਲਾਈਟ ਵੀ ਨਹੀਂ ਲਾਈ ਇਹਨਾਂ ਦੀ। ਚਲੋ ਕੋਈ ਚੱਕਰ ਨਹੀਂ, ਬੰਦ ਕਰੀਏ ਪਹਿਲਾਂ ਦੇਖ ਕੇ। ਪਾਣੀ ਹੈਗਾ ਤਾਂ ਨਹੀਂ। ਜੱਸੇ, ਪਾਣੀ ਵੀ ਖਤਮ ਤਾਂ ਵੀਰੇ ਬਿਲਕੁਲ, ਆ ਜਾ। ਬੱਚੇ ਠੀਕ ਨੇ, ਠੀਕ ਨੇ, ਕੈਮੋ ਕੈਮ ਹੈ ਕੰਮ। ਇੱਕ ਆਹ ਵੱਡਾ ਬੱਚਾ ਆਇਆ ਹੋਇਆ ਥੱਲੇ ਕਿਸੇ ਦਾ, ਕਾ ਥੱਲੇ ਹੀ ਦਾ ਖੂੰਜੇ 'ਚ ਉਹ। ਤੇ ਉੱਪਰ ਵਾਲੇ ਦੋ ਅਲੱਗ-ਅਲੱਗ ਨਹੀਂ ਹੋਏ ਹੋਏ, ਦੇਖੀ ਤਾਂ। ਆਹ ਉਹਦੇ।
ਉਹ ਹਰੀ ਦਾ ਬੱਚਾ ਉੱਧਰਲੇ ਖਾਨੇ ਚਲੇ ਜਾਂਦਾ।
ਸਿਰੇ ਵਾਲੇ 'ਚ ਨਾ? ਹਾਂ। ਕਿਵੇਂ ਜਾਂਦਾ ਉਹ?
ਪਤਾ ਨਹੀਂ ਕਿਵੇਂ ਜਾਂਦਾ, ਚਲੇ ਜਾਂਦਾ।
ਉਹਨੂੰ ਇੱਧਰ ਕਰ ਦੇ ਵਿਚਾਲੇ। ਓਕੇ ਆ ਬਾਕੀ। ਪਾਣੀ ਪਾ ਦੇ, ਲਾਈਟ ਬਾਲ ਦੇ ਜਿਹੜੀ ਇਹਨਾਂ ਦੀ। ਹਟਾ ਕੇ ਦਾ। ਪਾਣੀ ਡੋਲ੍ਹ ਕੇ ਹੀ ਪਾਉਣੇ ਵਾਲਾ। ਪਾਣੀ ਪੂਣੀ ਪੀਤਾ ਨਹੀਂ ਹੋਣਾ ਇਹਨਾਂ ਨੇ, ਤਾਂ ਹੀ ਬੈਠੇ ਆ ਐਵੇਂ। ਚਲੋ ਬਈ ਮਿੱਤਰੋ, ਪਾਣੀ ਪੂਣੀ ਪਾ ਦਈਏ, ਦਾਣੇ ਪਾ ਦਿੰਦੇ ਆ ਨਾਲੇ। ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਆ ਹੁਣ ਆਪਾਂ ਅਗਲੇ ਵਲੌਗ 'ਚ।